ਉਹ ਬੱਲੇ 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 ਬੱਲੇ, ਉਹ ਬੱਲੇ ਬਈ ਤਾੜੀਆਂ, ਉਹ ਤਾੜੀਆਂ ਬਈ, ਤਾੜੀਆਂ ਵੱਜਣੀਆਂ ਚਾਹੀਦੀਆਂ।
ਬੱਲੇ ਬੱਲੇ, ਓ ਤਾੜੀਆਂ ਲਾ ਦਿਓ। ਬਹਿ ਜਾ, ਬਹਿ ਜਾ, ਹੋ ਗਈ ਬਾਬਾ ਜੀ, ਬਹਿ ਜਾ, ਬਹਿ ਜਾ।
ਬਾਬਾ ਜੀ ਕੀ ਹੋ ਗਿਆ? ਆਹ ਤਾਂ ਸਿਰਾ ਹੀ ਹੋ ਗਿਆ, ਆਹ ਤਾਂ ਸਿਰੇ ਦੀ ਗੱਲ ਹੈ।
ਓ ਬੱਲੇ, ਓ ਬੱਲੇ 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 ਬੱਲੇ।
ਆਹ ਦੇਖਦੇ ਹਾਂ ਕਿ ਗੱਭਰੂ ਨੌਜਵਾਨ ਹੁਣ ਪੁਆਇੰਟ ਕੌਣ ਬਣਾਉਂਦਾ। ਚੜ੍ਹਦੀ ਕਲਾ ਵਾਸਤੇ shinj mela ਜਿਹੜਾ ਇਹ ਕਰਾਇਆ ਜਾਂਦਾ ਤੇ ਉੱਥੇ ਝੰਡੀ ਦੀ ਵੱਡੀ ਕੁਸ਼ਤੀ ਦੀ ਜਿਹੜੀ ਹੱਥ ਜੋੜੀ ਹੋ ਰਹੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਬਿੱਟੂ ਬਾਬਾ ਜੀ denowal kalan ਮਹਾਂਪੁਰਸ਼ਾਂ ਦਾ। ਸੰਗਤਾਂ ਲਈ ਜਲੇਬੀਆਂ, ਸੰਗਤਾਂ ਲਈ ਬਦਾਮਾਂ ਵਾਲਾ ਦੁੱਧ, ਇਹ ਵੱਡੀ ਸੇਵਾ ਪੰਜਾਬ ਦਾ ਇੱਕ ਨੰਬਰ ਦਾ shinj mela denowal kalan ਦਾ। ਇਸ ਤੋਂ ਬਾਅਦ kabaddi ਦਾ ਫਾਈਨਲ ਮੈਚ ਹੋਏਗਾ। ਬਾਈ ਕੋਈ ਵੀ ਸਪੋਰਟਰ ਜਿਹੜਾ ਚੱਲਦੀ ਕੁਸ਼ਤੀ ਦੇ ਬਾਹਰੋਂ ਅੰਦਰ ਨਹੀਂ ਆਏਗਾ ਪਾਣੀ ਲੈ ਕੇ। ਮਿੱਟੀ ਲਾਉਣ ਤੋਂ ਬਾਅਦ ਕੁਸ਼ਤੀ ਜਿਹੜੀ ਕੰਟੀਨਿਊਜ਼ ਲਗਾਤਾਰ ਚੱਲਦੀ ਰਹੇਗੀ। ਇੱਕ ਵਾਰੀ ਮਿੱਟੀ ਲਾ ਲਿਓ ਮੇਰੇ ਵੀਰ ਪਹਿਲਵਾਨੋ, ਫਿਰ ਦੁਬਾਰਾ ਜਿਹੜੀ ਮਿੱਟੀ ਜਿਹੜੀ ਹੈ ਨਹੀਂ ਲਾਉਣ ਦਿੱਤੀ ਜਾਏਗੀ। ਇਹ ਵੱਡੀ ਕੁਸ਼ਤੀ ਹੈ ਤੇ ਸਾਡੇ ਪਹਿਲਵਾਨ ਬਘੇਲ ਸਿੰਘ ਜੀ ਲੱਲੀਆਂ ਇਸ ਕੁਸ਼ਤੀ ਦੇ ਜੱਜਮੈਂਟ ਦੇਣਗੇ, ਨਾਲ ਬਿੱਟੂ ਬਾਬਾ ਜੀ ਵੀ ਅਖਾੜੇ ਦੇ ਵਿੱਚ ਹੀ ਹੈ। ਬਾਕੀ ਸੰਗਤਾਂ ਵੀ ਕਹਿੰਦੇ ਰੈਫਰੀਆਂ ਹੀ ਹੁੰਦੀਆਂ, ਉਹਨਾਂ ਦੀ ਵੀ ਨਿਗਾਹ ਪਹਿਲਵਾਨਾਂ ਦੇ ਉੱਤੇ ਟਿਕੀ ਹੁੰਦੀ ਹੈ। ਸੋ ਅੱਜ ਕੌਣ ਇਹ ਕੁਸ਼ਤੀ ਜਿੱਤਦਾ?
Talib Baba Falahi ਤੇ Vinayak UP ਅੱਜ ਦੀ ਝੰਡੀ ਦੀ ਸਭ ਤੋਂ ਵੱਡੀ ਕੁਸ਼ਤੀ ਹੈ ਜੀ। ਸੋ ਇਹਨਾਂ ਦੀ ਦੋਨਾਂ ਪਹਿਲਵਾਨਾਂ ਦੀ ਰੈਫਰਸ਼ਿਪ ਸਾਡੇ ਸਰਦਾਰ ਬਘੇਲ ਸਿੰਘ ਜੀ ਲੱਲੀਆਂ ਜਿਹੜੇ ਕਿ ਕਰਨ ਜਾ ਰਹੇ ਨੇ। ਸੋ ਕੁਸ਼ਤੀ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਕ ਜ਼ੋਰਦਾਰ ਤਾੜੀ ਦੇ ਦਿਓ ਪਹਿਲਵਾਨਾਂ ਤੇ।
ਬਈ ਦਰਸ਼ਕ ਵੀਰੋ, ਜੇ ਪਹਿਲਵਾਨਾਂ ਨੂੰ ਪਿਆਰ ਕਰਦੇ ਹੋ, ਦੰਗਲ ਕਮੇਟੀ ਦਾ ਸਤਿਕਾਰ ਕਰਦੇ ਹੋ, ਇੱਕ ਵਾਰੀ ਗੁਰੂ ਪੀਰਾਂ ਫਕੀਰਾਂ ਦੇ ਨਾਂ ਤੇ ਖੁੱਲ੍ਹ ਕੇ ਤਾੜੀਆਂ ਮਾਰਿਓ ਜਰਾ ਜ਼ੋਰਦਾਰ। ਅੱਜ ਦੀ ਬਹੁਤ ਵੱਡੀ ਕੁਸ਼ਤੀ ਹੈ। ਕਾਲੇ ਰੰਗ ਦੇ ਲੰਗੋਟੇ 'ਚ Talib Baba Falahi, ਲਾਲ ਰੰਗ ਦੇ ਲੰਗੋਟੇ 'ਚ ਇਹ Vinayak ਕਹਿੰਦੇ UP ਨੂੰ ਬਿਲੋਂਗ ਕਰਦਾ ਹੈ। ਗੱਭਰੂ ਨੌਜਵਾਨ ਮਾਲੋ ਮਜਾਰਾ ਅਖਾੜੇ ਦੇ ਵਿੱਚ ਮਿਹਨਤ ਕਰਦਾ ਹੈ। ਇੱਕ ਪਾਸੇ ਕਹਿੰਦੇ UP ਆ ਤੇ ਆ ਦੂਜੇ ਪਾਸੇ ਪੰਜਾਬ ਵਾਲਾ ਇਹ ਤਾਲਬ ਆ ਬਾਬਾ ਫਲਾਹੀ ਵਾਲਾ। ਅੱਜ ਕੁੰਡੀਆਂ ਦੇ ਸਿੰਗ ਫਸਣੇ ਆ ਐਸੇ ਦੰਗਲਾਂ 'ਚ। ਜੱਸਾ ਪੱਟੀ ਵਾਲਾ ਕੁਸ਼ਤੀਆਂ ਕਰਦਾ ਕਰਦਾ ਅੱਜ ਕੈਲੀਫੋਰਨੀਆ ਅਮਰੀਕਾ ਦੇ ਮੈਦਾਨਾਂ ਦੇ ਵਿੱਚ ਵੀ ਕੁਸ਼ਤੀਆਂ ਕਰ ਰਿਹਾ ਕਿ ਅਰਜਨ ਵਾਂਗੂ ਮੁੰਡਾ ਪੱਕਾ ਸੀ ਨਿਸ਼ਾਨੇ ਦਾ, ਪੁੱਤ ਛਿੰਦੇ ਪੱਟੀ ਦਾ ਤੇ ਚੰਡਿਆ ਸੀ ਭਾਨੇ ਦਾ। ਜਦੋਂ ਰੱਖਦਾ ਅਖਾੜੇ ਵਿੱਚ ਪੈਰ ਮੈਲੀ ਵਾਲਿਆ, ਉਹਦੇ ਨੇੜੇ ਹੋ ਹੋ ਬਹਿੰਦੀ ਦੁਨੀਆ। ਜਿਹਨੂੰ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ, ਉਹਨੂੰ ਜੱਸਾ ਜੱਸਾ ਕਹਿੰਦੀ ਦੁਨੀਆ। ਐਵੇਂ ਨਹੀਂ ਜੱਸਾ ਜੱਸੇ ਦੀਆਂ ਗੱਲਾਂ ਪੂਰੀ ਦੁਨੀਆ ਦੇ ਵਿੱਚ ਹੁੰਦੀਆਂ। ਪਰ ਅੱਜ ਝੰਡੀ ਦੀ ਵੱਡੀ ਕੁਸ਼ਤੀ, ਇੱਕ ਪਾਸੇ ਤਾਲਬ ਤੇ ਦੂਜੇ ਪਾਸੇ ਅਬ ਨਾਇਕ ਕਹਿੰਦੇ ਗੱਭਰੂ ਨੌਜਵਾਨ ਯੂਪੀ ਵਾਲਾ, ਇਹ ਵੀ ਸਿਰੇ ਦਾ ਪਹਿਲਵਾਨ ਹੈ। ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ, ਜ਼ੋਰ ਜਵਾਨੀ ਦੀ ਖੇਡ ਹੈ ਪਹਿਲਵਾਨੀ। ਆ ਪੱਟਾਂ ਤੇ ਪਾਈਆਂ ਹੋਈਆਂ ਮੋਰਨੀਆਂ, ਗੱਜ ਚੌੜੀ ਛਾਤੀ ਹੈ, ਚੜ੍ਹਦੀ ਬਰੇਸ ਵਾਲਾ ਆ ਤਾਲਬ ਆ ਬਾਬਾ ਫਲਾਈ ਵਾਲਾ। ਇਹ ਵੀ ਸਿਰੇ ਦੀ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਜ਼ੋਰ ਜਵਾਨੀ ਦੇ ਮੁਕਾਬਲੇ ਹੈ ਕਿ ਜਿਹੜੇ ਪਾਣੀਆਂ 'ਚ ਲਾਉਂਦੇ ਤੁਸੀਂ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਅੱਜ ਰਿਕਾਰਡ ਬੋਲਦੇ ਬਾਬਾ ਜੀ। 500 ਰੁਪਈਆ ਬਾਬਾ ਜੀ ਨੇ ਲਾਤਾ, ਜਿਹੜਾ ਮੱਲ ਕੁਸ਼ਤੀ ਜਿੱਤੇਗਾ 500 ਰੁਪਈਆ। ਆ ਝੰਡੀ ਦੀ ਇੱਕ ਨੰਬਰ ਵੱਡੀ ਕੁਸ਼ਤੀ ਤੇ ਇੱਕ ਪਾਸੇ ਅਬਨਾਈਕ ਹੈ, ਆ ਦੂਜੇ ਪਾਸੇ ਆ talib baba falahi ਵਾਲਾ। ਕੁਸ਼ਤੀ ਰੁਕਣੀ ਨਹੀਂ ਚਾਹੀਦੀ, ਕੁਸ਼ਤੀ ਚੱਲਦੀ ਦਰਸ਼ਕ ਵੀਰ ਪਸੰਦ ਕਰਦੇ ਆ। kabaddi365 live YouTube ਤੇ ਅੱਜ ਦਾ ਵੱਡਾ ਇਹ shinj mela kabaddi ਟੂਰਨਾਮੈਂਟ ਪੂਰੀ ਦੁਨੀਆ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਜ਼ੋਰ ਜੱਟ ਦਾ ਪਰਖਣ ਲਈ ਜਿੱਥੇ ਮਰਜ਼ੀ ਸਿੰਘ ਫਸਾ ਲਈ, ਜੱਟ ਕੱਲਾ ਹੀ 100 ਵਰਗਾ, ਜਿੱਥੇ ਮਰਜ਼ੀ ਜ਼ੋਰ ਅਜਮਾ ਲਈ, ਝੰਡੀ ਜਿੱਤ ਕੇ ਜਾਣਾ ਹੈ, ਜਿੱਥੇ ਮਰਜ਼ੀ ਹੱਥ ਮਿਲਾ ਲਈ, ਸਿਫਤਾਂ ਕਰਦਾ ਕੰਗ ਮਿੱਤਰੋ, ਜਿੱਥੇ ਮਰਜ਼ੀ ਤੂੰ ਬੁਲਵਾ ਲਈ। ਅੱਜ ਸਿਫਤਾਂ ਫੁੱਲ ਹੋ ਰਹੀਆਂ ਦੋਨਾਂ ਪਹਿਲਵਾਨਾਂ ਦੀਆਂ। 1500 1500। ਬਹੁਤ ਵੱਡੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਕਿਹੜਾ ਮੱਲ ਅੱਜ ਇਸ ਕੁਸ਼ਤੀ ਦਾ ਆਰ ਪਾਰ ਦਾ ਫੈਸਲਾ ਕਰਦਾ ਹੈ ਕਿ ਉਹ ਹਾਰਦੇ ਨਹੀਂ ਹੁੰਦੇ ਕਦੀ ਮਰਦ ਦਲੇਰ। ਤੁਸੀਂ ਹੌਸਲਾ ਬਣਾ ਕੇ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਅੱਜ ਤਾਂ ਜਾਰੀ ਜੰਗ ਵਾਲਾ ਆ ਝੰਡੀ ਦਾ ਇੱਕ ਨੰਬਰ ਦਾ ਆ ਵੱਡਾ ਮੁਕਾਬਲਾ ਦੋਨਾਂ ਪਹਿਲਵਾਨਾਂ ਵਿਚਕਾਰ। ਮਗਰੇ kabaddi ਦੇ ਫਾਈਨਲ ਮੈਚ ਦੀਆਂ ਦੋਨੋਂ ਟੀਮਾਂ ਤਿਆਰ ਬਰ ਤਿਆਰ ਹੋ ਜਾਓ। ਗੁਰੂ ਗੋਬਿੰਦ ਸਿੰਘ kabaddi ਕਲੱਬ ਮਾਛੀਵਾੜਾ ਤੇ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਅਕੈਡਮੀ ਫਤਿਹਗੜ੍ਹ ਸਾਹਿਬ ਵਿਚਕਾਰ kabaddi ਦਾ ਫਾਈਨਲ ਮੈਚ ਹੋਵੇਗਾ। ਆ ਮੱਲ ਦੋਨੋਂ ਹੀ ਚੋਟੀ ਦੇ ਹੈ ਕਿ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਲੱਗ ਜਾਂਦੇ ਜ਼ੋਰ ਜਦੋਂ ਚਿੱਤੋਂ ਵਾਰ ਦੇ, ਆਉਂਦਾ ਸਵਾਦ ਮੈਲੀ ਵਾਲਿਆ, ਹੁੰਦੇ ਜਦੋਂ ਫੈਸਲੇ ਨੇ ਆਰ ਪਾਰ ਦੇ। ਹਾਂਜੀ, ਜੋ 2 ਨੰਬਰ ਦੀ ਕੁਸ਼ਤੀ ਹੋਈ ਹੈ ਉਹਦੇ ਵਿੱਚ ਲਾਲੀ ਫਗਵਾੜੇ ਨੂੰ ਜੇਤੂ ਕਰਾਰ ਦਿੱਤਾ ਗਿਆ ਹੈ, ਕਿਉਂਕਿ ਲਾਈਵ ਦੇਖਿਆ ਬਾਬਾ ਜੀ ਨੇ ਵੀ, ਰੈਫਰੀ ਸਾਹਿਬ ਨੇ ਵੀ, ਤੇ ਵਧੀਆ ਜੱਜਮੈਂਟ ਦੇ ਕੇ ਮਨਪ੍ਰੀਤ ਦੇ ਨਾਲ ਜਿਹੜੀ ਕੁਸ਼ਤੀ ਲਾਲੀ ਦੀ ਹੋਈ ਹੈ 2 ਨੰਬਰ ਦੀ, ਉਹਦੇ ਵਿੱਚ ਲਾਲੀ ਫਗਵਾੜੇ ਪਹਿਲਵਾਨ ਨੇ ਕੁਸ਼ਤੀ ਜਿੱਤ ਲਈ ਹੈ। ਆ ਅੱਜ ਦੀ 1 ਨੰਬਰ ਦੀ ਆ ਵੱਡੀ ਝੰਡੀ ਦੀ ਕੁਸ਼ਤੀ ਹੈ। ਇੱਕ ਪਾਸੇ ਅਬਨਾਈਕ ਆ ਯੂਪੀ ਵਾਲਾ ਲਾਲ ਰੰਗ ਦਾ ਲੰਗੋਟਾ, ਦੂਜੇ ਪਾਸੇ ਕਾਲੇ ਰੰਗ ਦੇ ਲੰਗੋਟੇ 'ਚ ਇਹ ਤਾਲਬ ਆ ਬਾਬਾ ਫਲਾਈ ਵਾਲਾ। ਕੀਤੇ ਨੇ ਹੱਥ ਕਰਾਰੇ ਕਿ ਹੱਥ ਇੱਕ ਵਾਰੀ ਜਿੱਥੇ ਅਸੀਂ ਜੋੜ ਦਿੰਨੇ ਆ, ਆ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ। ਅੱਜ ਤਾਂ ਨਵੀਆਂ ਗਰਾਰੀਆਂ ਦੇ ਦੰਦੇ ਭੋਰਨ ਵਾਲੀ ਆ ਵੱਡੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਮਾਰੋ ਦਾ ਪੇਚ, ਕਰੋ ਕੁਸ਼ਤੀ ਦਾ ਫੈਸਲਾ ਕਿ ਹੁਸਨ, ਸਿਆਣਪ, ਸਾਦਗੀ ਤਿੰਨੇ ਗਹਿਣੇ ਮਟਿਆਰ ਦੇ। ਘਰ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਣਤਾਂ ਨੇ ਇਹੋ ਜਿਹੇ ਯਾਰ ਦੇ। ਉਹ ਚੁੱਪ ਕਰਕੇ ਆਉਂਦੇ ਨਹੀਂ ਉਹ ਖੁਸਰੇ, ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਹੀਂ ਉਹ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ। ਅੱਜ ਜ਼ੋਰ ਨਹੀਂ ਪਰਖੇ ਜਾਂਦੇ, ਆਹ ਕੁਸ਼ਤੀ ਵੱਡੀ ਆ। ਠੀਕ ਆ ਜੀ, ਜੋ ਬਾਬਾ ਜੀ ਦਾ ਪ੍ਰਬੰਧਕ ਕਮੇਟੀ ਦਾ ਫੈਸਲਾ ਹੈ, ਚੱਲਦੀ ਕੁਸ਼ਤੀ ਰੱਖਣੀ ਆ, ਬਾਰ-ਬਾਰ ਮਿੱਟੀ ਨਹੀਂ ਲਾਉਣ ਦਿੱਤੀ ਜਾਣੀ। ਮਿੱਟੀ ਲਾਉਣਗੇ ਤੇ ਸਮਾਂ ਰੋਕਿਆ ਜਾਏਗਾ। ਆਹ ਕੁਸ਼ਤੀ ਵੱਡੀ ਹੈ, ਇੱਕ ਪਾਸੇ ਤਾਲਬ ਆ ਬਾਬਾ ਫਲਾਈ ਤੇ ਦੂਜੇ ਪਾਸੇ ਅਬਨਾਈ ਕਹਿ ਕਹਿੰਦੇ ਯੂਪੀ ਵਾਲਾ, ਇਹ ਵੀ ਸਿਰੇ ਦਾ ਪਹਿਲਵਾਨ ਹੈ। ਅੱਜ ਕੁੰਡੀਆਂ ਦੇ ਸਿੰਗ ਫਸਣ ਵਾਲੀ ਆਹ ਚੋਟੀ ਦੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਭੇਡੂਆਂ ਦੀਆਂ ਤਾਂ ਯਾਰੋ ਟੱਕਰਾਂ ਹੀ ਹੁੰਦੀਆਂ ਆ, ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਅੱਜ ਤਾਂ ਕੁੰਡੀਆਂ ਦੇ ਸਿੰਗ ਫਸਣ ਵਾਲੀ ਆ ਝੰਡੀ ਦੀ ਇੱਕ ਨੰਬਰ ਦੀ ਆ ਵੱਡੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਇੱਕ ਪਾਸੇ ਅਬਨਾਈ ਕਹਿ ਕਹਿੰਦੇ ਯੂਪੀ ਵਾਲਾ, ਲਾਲ ਰੰਗ ਦਾ ਲੰਗੋਟਾ, ਤੇ ਦੂਜੇ ਪਾਸੇ ਕਾਲੇ ਰੰਗ ਦੇ ਲੰਗੋਟੇ 'ਚ ਆ ਚੜ੍ਹਦੀ ਬਰੇਸ ਵਾਲਾ ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦਾ ਹੋਇਆ ਇਹ ਤਾਲਬ ਆ ਬਾਬਾ ਫਲਾਈ ਵਾਲਾ। ਬਾਕੀ ਸਾਰੇ NRI ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ England, Canada, America, Australia, Germany, Norway, Italy, New Zealand, Manila ਦੇ ਵਿੱਚ ਬੈਠੇ ਮੇਰੇ ਵੀਰ ਲਾਈਵ shinj mela ਤੱਕ ਰਹੇ। ਸਾਰੀ ਸੰਗਤ ਨੂੰ, ਸਾਰੇ ਪਹਿਲਵਾਨਾਂ ਨੂੰ, ਸਾਰੀ ਪ੍ਰਬੰਧਕ ਕਮੇਟੀ ਨੂੰ, ਬਾਬਾ ਜੀ ਨੂੰ ਅੱਜ ਦੇ shinj ਮੇਲੇ ਦੀਆਂ ਬਾਹਰੋਂ ਬੈਠੇ ਲੱਖ ਲੱਖ ਵਧਾਈਆਂ ਭੇਜ ਰਹੇ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਹਰ ਬੈਠੇ ਸਾਰੇ NRI ਵੀਰਾਂ ਦਾ। ਆਹ ਕੁਸ਼ਤੀ ਸਿਰੇ ਦੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਇੱਕ ਪਾਸੇ ਸਾਡੇ 1000 ਰੁਪਈਆ ਬਾਬਾ ਜੀ ਨੇ ਇਸ ਕੁਸ਼ਤੀ ਦੇ ਉੱਤੇ ਲਾਤਾ, ਜਿਹੜਾ ਮੱਲ ਜਿੱਤੇਗਾ 1000 ਰੁਪਈਆ। ਨਾਲੇ ਸਾਡੇ ਹਰਪਾਲ ਮੰਡ ਚੌਂਤਾ, ਪਹਿਲਵਾਨ ਬਘੇਲ ਸਿੰਘ ਜੀ ਲੱਲੀਆਂ, ਦੋ ਰੈਫਰੀ ਸਾਹਿਬ ਇਸ ਕੁਸ਼ਤੀ ਤੇ ਲਾਏ ਹੈ। ਵੱਡੀ ਕੁਸ਼ਤੀ ਹੈ, ਮੱਲ ਵੀ ਵੱਡੇ ਹੈ, ਫੈਸਲੇ ਵੀ ਵੱਡੇ ਅੱਜ ਇਹਨਾਂ ਮੱਲਾਂ ਵਿਚਕਾਰ ਹੋਣੇ ਹੈ। ਸੋ ਹਾਰਾਂ ਜਿੱਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ ਕਿ ਚੁੰਗ ਬੂਰੀਆਂ ਜਿਨ੍ਹਾਂ ਨੇ ਡੰਡ ਕੱਢੇ, ਆਓ ਨਿੱਤਰੇ ਅੱਜ ਮੈਦਾਨ ਅੰਦਰ। ਜਿੱਤ ਹਾਰ ਭਗਵਾਨ ਦੇ ਹੱਥ ਹੁੰਦੀ, ਹੋਣਾ ਚਾਹੀਦਾ ਹੌਸਲਾ ਇਨਸਾਨ ਅੰਦਰ।
ਬਾਈ kabaddi ਵਾਲੀਆਂ ਟੀਮਾਂ ਤਾਂ ਤਿਆਰ ਆ ਬਾਬਾ ਜੀ, ਉਹ ਤਾਂ ਬਿਲਕੁਲ ਤਿਆਰ ਖੜੇ ਆ। ਕੁਸ਼ਤੀ ਖਤਮ ਹੁੰਦਿਆਂ ਹੀ ਫਾਈਨਲ ਮੈਚ ਹੋਏਗਾ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਕੈਡਮੀ ਫਤਿਹਗੜ੍ਹ ਸਾਹਿਬ ਤੇ ਨਾਲ ਗੁਰੂ ਗੋਬਿੰਦ ਸਿੰਘ kabaddi ਕਲੱਬ ਮਾਛੀਵਾੜਾ, ਇਹ ਟੀਮਾਂ ਤਿਆਰ। ਬਈ ਇੱਥੇ ਹੀ ਰੁਕਿਓ ਇੱਕ ਸਾਈਡ ਤੇ ਹੋ ਕੇ। ਖਿਡਾਰੀਆਂ ਨੂੰ ਬੇਨਤੀ, ਬੈਠ ਜਾਓ 2 ਮਿੰਟ, ਇੱਕ ਸਾਈਡ ਤੇ ਹੋ ਕੇ ਸਾਰੇ ਖਿਡਾਰੀ ਜਿਹੜੇ ਮੇਰੇ ਵੀਰ ਬੈਠ ਜਾਓ ਤਾਂ ਜੋ ਦਰਸ਼ਕ ਵੀਰ।
ਹੈਲੋ, kabaddi ਵਾਲੇ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਜੀ, ਮੈਟ ਤੇ ਸਾਈਡ ਤੇ ਬੈਠ ਜਾਓ ਜਦ ਤੱਕ ਝੰਡੀ ਦੀ ਕੁਸ਼ਤੀ ਚੱਲਦੀ ਹੈ। ਸੋ ਅੱਜ ਦੀ ਝੰਡੀ ਦੀ ਸਭ ਤੋਂ ਵੱਡੀ ਕੁਸ਼ਤੀ ਜੋ ਕਿ ਮੈਦਾਨ ਦੇ ਵਿੱਚ ਚੱਲ ਰਹੀ ਹੈ, Talib Baba Falahi ਤੇ Vinayak UP, ਬਹੁਤ ਹੀ ਦੋਨੋਂ ਵੱਡੇ ਪਹਿਲਵਾਨ ਨੇ। ਮਣਾ ਮੂੰਹੀ ਜ਼ੋਰ ਲੱਗ ਜਾਂਦਾ ਪਹਿਲਵਾਨਾਂ ਦਾ, ਤਾਂ ਜਾ ਕੇ ਕਿਤੇ ਰਿਜ਼ਲਟ ਆਉਂਦੇ ਨੇ। ਸੋ ਦਰਸ਼ਕ ਵੀਰੋ, ਅਗਰ ਕੁਸ਼ਤੀ ਵਧੀਆ ਲੱਗ ਰਹੀ ਹੈ ਤੇ ਇੱਕ ਜ਼ੋਰਦਾਰ ਤਾੜੀ ਦੇ ਦਿਓ।
ਲਓ ਜੀ, ਸਿਰੇ ਦੀ ਕੁਸ਼ਤੀ ਆ। ਇੱਕ ਪਾਸੇ Vinayak UP ਖਾੜਾ ਮਾਲੂਮ ਯਾਰਾ ਤੇ ਦੂਜੇ ਪਾਸੇ Talib Baba Falahi. ਅੱਜ ਕੁੰਡੀਆਂ ਦੇ ਸਿੰਗ ਫਸਣ ਵਾਲਾ ਇਹ ਮੁਕਾਬਲਾ ਚੋਟੀ ਦਾ ਦੋਨਾਂ ਪਹਿਲਵਾਨਾਂ ਵਿਚਕਾਰ, ਕਿ ਉਸਤਾਦਾਂ ਦੀਆਂ ਮਾਰਾਂ ਖਾਧੀਆਂ ਨੇ, ਲਿਸ਼ਕਦੀਆਂ ਫਿਰਨ ਜਵਾਨੀਆਂ ਨੇ, ਪਹਿਲਵਾਨ ਵੀ ਹੁਣ ਖੁਸ਼ਹਾਲ ਹੋ ਗਏ। ਛਿੰਝ ਕਮੇਟੀਆਂ ਦੀਆਂ ਮਿਹਰਬਾਨੀਆਂ ਨੇ, ਨਾਗਾਂ ਵਾਂਗੂ ਘੁੰਮਣ ਫੜੇ ਜਾਣ ਨਾ ਸਪੇਰਾਂ ਦੇ, ਤੂੰ ਬਹਿ ਕੇ ਵੇਖ ਜਵਾਨਾ ਹੱਥ ਜੁੜ ਗਏ ਸ਼ੇਰਾਂ ਦੇ। ਅੱਜ ਸ਼ੇਰਾਂ ਦੀ ਲੜਾਈ ਆ ਸ਼ੇਰਾਂ ਨਾਲ ਚੱਲ ਰਹੀ ਹੈ। ਇੱਕ ਪਾਸੇ ਤਾਲਬ ਹੈ, ਦੂਜੇ ਪਾਸੇ Vinayak ਹੈ ਕਹਿੰਦੇ ਯੂਪੀ ਵਾਲਾ। ਉਧਰ ਸਰਦਾਰ ਬੂਟਾ ਸਿੰਘ ਜੀ ਪ੍ਰਧਾਨ ਸਰਾਲਾ ਰਾਣੂਆ, kabaddi ਕੋਚ ਪ੍ਰੇਮ ਪੰਚ ਜੀ, ਧੰਨਵਾਦ ਕਰਦੇ ਆ ਸਾਡੇ ਪੰਜਾਬੀ ਬੋਲਣ ਦਾ ਵੱਡਾ ਮਾਣ ਭੇਜਿਆ। ਸਰਾਲਾ ਰਾਣੂਆ ਕਹਿੰਦੇ kabaddi ਖਿਡਾਰੀਆਂ ਦਾ ਨਗਰ ਹੈ, ਪਰ ਇਧਰਲੇ ਪਾਸੇ ਆਹ ਤਾਲਬ ਵੀ ਅੱਜ ਸਿਰਾ ਕਰਾ ਰਿਹਾ ਹੈ, Vinayak ਵੀ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਇਹ ਝੰਡੀ ਦੀ ਇੱਕ ਨੰਬਰ ਦੀ ਅੱਜ ਵੱਡੀ ਕੁਸ਼ਤੀ denowal kalan ਦੀ ਧਰਤੀ ਦੇ ਧੰਨ ਧੰਨ ਲੱਖਦਾਤਾ ਲਾਲਾਂ ਵਾਲੀ ਸਰਕਾਰ ਦੀ ਆਹ ਰਹਿਮਤ ਦੇ ਨਾਲ ਕਰਾਈ ਜਾ ਰਹੀ ਹੈ। ਮਾਰੋ ਦਾਅ ਪੇਚ, ਕਰੋ ਕੁਸ਼ਤੀ ਦਾ ਫੈਸਲਾ। ਇਸ ਮੈਂ ਕੁਸ਼ਤੀ ਤੋਂ ਬਾਅਦ ਝੰਡੀ ਦੀ ਇੱਕ ਨੰਬਰ ਦੀ ਵੱਡੀ ਕੁਸ਼ਤੀ ਜਿੱਥੇ ਇਸ ਸਮੇਂ ਖਾੜੇ ਪਾਤਸ਼ਾਹ ਦੇ ਵਿੱਚ ਚੱਲ ਰਹੀ ਹੈ, ਉਸ ਤੋਂ ਬਾਅਦ kabaddi ਦੇ ਫਾਈਨਲ ਮੈਚ ਦੀਆਂ ਵੀ ਟੀਮਾਂ ਜਿਹੜੀਆਂ ਸਾਡੇ ਕੋਲ ਪੁੱਜ ਗਈਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜ਼ੋਰ ਜਵਾਨੀ ਦੀ ਖੇਡ ਹੈ ਪਹਿਲਵਾਨੀ, ਕਿ ਮੁੜਕੋ ਮੁੜਕੀ ਹੋ ਗਿਆ ਯਾਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਉਹ ਰਾਜੇ ਖੇਲੇ ਮਰਦ ਮੈਦਾਨੋਂ ਆ ਡਰ ਕੇ ਨਹੀਂ ਭੱਜਦੇ।
ਭੱਜਦੇ।
ਬਹੁਤ ਵੱਡਾ ਪ੍ਰਬੰਧ ਕੀਤਾ ਸਾਡੇ ਬਿੱਟੂ ਬਾਬਾ ਜੀ ਨੇ, ਪੂਰੀ ਨਗਰ ਨੇ, NRI ਵੀਰਾਂ ਨੇ, ਜਿਨ੍ਹਾਂ ਦੇ ਵੱਡੇ ਸਹਿਯੋਗ ਨਾਲ ਪੰਜਾਬ ਦਾ ਸਿਰ ਕੱਢਵਾਂ shinj mela ਅੱਜ ਜ਼ਿਲ੍ਹਾ hoshiarpur ਤਹਿਸੀਲ ਗੜ੍ਹਸ਼ੰਕਰ ਦਾ ਇਹ ਪਾਵਨ ਪਵਿੱਤਰ ਨਗਰ denowal kalan ਦੀ ਧਰਤੀ ਹੈ, ਜਿੱਥੇ ਸੰਗਤਾਂ ਵੀ ਹੁੰਮ ਹੁਮਾ ਕੇ ਪੁੱਜਦੀਆਂ, ਉੱਥੇ kabaddi ਖਿਡਾਰੀ ਵੀ ਪੂਰੇ ਪੰਜਾਬ ਦੇ ਸੁਪਰ ਡੁਪਰ ਸਾਡੇ ਖੇਡ ਮੇਲੇ 'ਚ ਪੁੱਜਦੇ ਆ। ਪਹਿਲਵਾਨ ਵੀ ਅੱਜ ਝੰਡੀ ਵਾਲੇ ਆ ਦੋਨੇ ਹੀ ਚੋਟੀ ਦੇ ਪਹਿਲਵਾਨ ਆ, ਜਿਨ੍ਹਾਂ ਨੇ ਟਰੈਕਟਰ ਜਿੱਤੇ ਹੈ, ਬੁਲਟ ਮੋਟਰਸਾਈਕਲ ਜਿੱਤੇ ਹੈ, ਸੱਜਰ ਸੂਈਆਂ ਝੋਟੀਆਂ ਜਿੱਤੀਆਂ। ਫੇਰ ਜਾ ਕੇ ਬਾਬਾ ਜੀ ਇਹਨਾਂ ਮੱਲਾਂ ਦੀ ਚੋਣ ਕਰਕੇ ਆਪਣੇ ਨਗਰ ਦੇ ਵਿੱਚ ਮੱਲਾਂ ਦੀ ਕੁਸ਼ਤੀ ਕਰਾਉਂਦੇ ਆ। ਜਿਹੜਾ ਮੱਲ ਦੀਨੋਵਾਲ ਘੁਲ ਗਿਆ, ਸਮਝ ਲਓ ਸਾਰੇ ਪੰਜਾਬ 'ਚ ਹੀ ਘੁਲ ਗਿਆ। ਇਹ ਕੁਦਰਤੀ ਦਾਤੇ ਦੀ ਰਹਿਮਤ ਹੈ ਲੱਖਾਂ ਦਾਤਿਆਂ ਦੀ ਕਿ ਜਿੰਨੇ ਵੀ ਮੱਲ ਸਾਡੇ shinj ਮੇਲੇ 'ਚ ਘੁਲੇ ਆ, ਫਿਰ ਦੂਜੇ ਦੰਗਲਾਂ 'ਚ ਜਾ ਕੇ ਸਿਰੇ ਦੇ ਮੁਕਾਬਲੇ ਕਰਦੇ ਆ, ਜਿੱਤਾਂ ਪ੍ਰਾਪਤਾਂ ਕਰਦੇ ਆ। ਹਾਰਾਂ ਜਿੱਤਾਂ ਦੀ ਗੱਲ ਨਹੀਂ, ਹੌਸਲੇ ਦੀ ਖੇਡ ਹੈ ਪਹਿਲਵਾਨੀ। ਦੁੱਧ ਮੱਖਣਾਂ ਨਾਲ ਪਾਲੇ ਹੋਏ ਸਰੀਰ ਹੈ ਕਿ ਮੱਲ ਆ ਗਏ ਚੋਟੀ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਪਰ ਜ਼ੋਰ ਜਵਾਨੀ ਦਾ ਲੈ ਜਾਓ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਿੱਛੇ ਤੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਅੱਜ ਵਾਕਿਆ ਹੀ ਲੁੱਡੀਆਂ ਪੈ ਰਹੀਆਂ, ਜਵਾਨੀ ਬੱਲੇ ਬੱਲੇ ਕਰਾ ਰਹੀ ਹੈ। ਮੁਕਾਬਲਾ ਸਿਰੇ ਦਾ ਦੋਨਾਂ ਪਹਿਲਵਾਨਾਂ ਵਿਚਕਾਰ ਹੈ। ਪਰਲੇ ਪਾਸੇ ਕੁਸ਼ਤੀ ਆ ਚੋਟੀ ਦੀ ਚੱਲ ਰਹੀ ਆ ਦੋਨਾਂ ਪਹਿਲਵਾਨਾਂ ਵਿਚਕਾਰ।
ਲੱਗਿਆ ਹੋਇਆ ਪੂਰਾ ਜ਼ੋਰ ਹੈ ਦੋਨੋਂ ਪਹਿਲਵਾਨਾਂ ਦਾ, ਮਣਾ ਮੂੰਹੀ ਜ਼ੋਰ ਲੱਗ ਚੁੱਕਿਆ ਹੈ। ਨਾ ਧੁੱਪਾਂ ਦੇ ਵਿੱਚ ਸੜਦੇ ਐ, ਨਾ ਠੰਡਾਂ ਦੇ ਵਿੱਚ ਠਰਦੇ ਐ, ਉਹ ਇੰਜਣ ਬੰਨਣੇ ਪੈਂਦੇ ਜਦੋਂ ਗਰਾਰੀ ਅੜਦੀ ਏ। ਫਿਰ ਨੋਟ ਮੈਟਰ ਨਹੀਂ ਕਰਦੇ ਤੇ ਮੈਟਰ ਯਾਰੀ ਕਰਦੀ ਏ, ਮੈਟਰ ਯਾਰੀ ਕਰਦੀ ਏ। ਸੋ ਮੈਦਾਨ ਦੇ ਵਿੱਚ ਚੱਲ ਰਹੀ ਕੁਸ਼ਤੀ Talib Baba Falahi ਤੇ Vinayak UP ਝੰਡੀ ਦੀ ਅੱਜ ਤੋਂ ਸਭ ਤੋਂ ਵੱਡੀ ਕੁਸ਼ਤੀ ਜੋ ਮੈਦਾਨ ਦੇ ਵਿੱਚ ਚੱਲ ਰਹੀ ਹੈ। ਲੱਗਿਆ ਹੋਇਆ ਮਣਾ ਮੁਹੀ ਜ਼ੋਰ ਹੈ, ਕੁੰਡੀਆਂ ਦੇ ਫਸੇ ਹੋਏ ਸਿੰਗ ਨੇ। ਦੇਖਦੇ ਆ ਕਿਹੜਾ ਪਹਿਲਵਾਨ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਇਲਾਕੇ ਦਾ ਮਾਣ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ, ਮੈਂਬਰ ਪਾਰਲੀਮੈਂਟ ਭਾਰਤ ਸਰਕਾਰ, ਉਹ ਵੀ ਸਾਡੇ ਖੇਡ ਮੇਲੇ ਦੇ ਵਿੱਚ ਪੁੱਜ ਗਏ ਹੈ। ਅਸੀਂ ਕੰਗ ਸਾਹਿਬ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜੀ ਸਿਆਸੀ ਜ਼ਿੰਦਗੀ ਚੋਂ ਸਮਾਂ ਕੱਢ ਕੇ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ, ਮੈਂਬਰ ਪਾਰਲੀਮੈਂਟ ਭਾਰਤ ਸਰਕਾਰ ਸਾਡੇ ਖੇਡ ਮੇਲੇ ਦੇ ਵਿੱਚ ਪੁੱਜੇ ਹੈ। ਉਹਨਾਂ ਦਾ ਵੀ ਇੱਥੇ ਪੁੱਜਣ ਤੇ ਸਾਰੇ ਨਗਰ ਵੱਲੋਂ, ਗੁਰੂ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਧਰ ਝੰਡੀ ਦੀ 1 ਨੰਬਰ ਦੀ ਇਹ ਵੱਡੀ ਕੁਸ਼ਤੀ ਹੈ। ਇੱਕ ਪਾਸੇ ਅਬ ਨਾਇਕ ਕਹਿੰਦੇ ਯੂਪੀ ਵਾਲਾ, ਲਾਲ ਰੰਗ ਦਾ ਲੰਗੋਟਾ, ਕਾਲੇ ਰੰਗ ਦੇ ਲੰਗੋਟੇ 'ਚ Talib Baba Falahi, ਜ਼ਿਲ੍ਹਾ ਲੁਧਿਆਣਾ, ਕਹਿੰਦੇ ਮਾਛੀਵਾੜਾ ਸਾਹਿਬ ਦੇ ਲਾਗੇ ਬਾਬਾ ਰਾਮ ਜੋਗੀ ਪੀਰ ਜੀ, ਜਿਹੜੀ ਦੰਗਲ ਕਮੇਟੀ ਰਾਣਵਾਂ, ਉਹ ਵੀ ਸਾਡੇ ਖੇਡ ਮੇਲੇ ਚ ਆਈ ਹੈ। ਉਸੇ ਨਗਰ ਦਾ ਰਾਣਵਾਂ ਦਾ ਹੈ। ਕਹਿੰਦੇ talib baba falahi ਕਿ ਸੁੱਖੀ ਲਿਖਦਾ ਵਿੱਚ ਕਕਰਾਲੇ, ਮੱਲ ਘੁਲਣਾ ਕਿਹੜਾ ਸਖਾਲੇ। ਜੇ ਨਾਲ ਬਗਾਨੇ ਭਿੜਨਾ ਹੋਵੇ, ਚਾਹੀਦਾ ਬੰਦਾ ਦਲੇਰ ਜਿਹਾ। ਜੇ ਜਿੱਤਣੀ ਹੋਵੇ ਕੁਸ਼ਤੀ ਤੇ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ। ਅੱਜ ਤਾਂ ਬੱਬਰ ਸ਼ੇਰ ਵਰਗੇ ਦਿਲ ਚਾਹੀਦੇ ਇਸ ਕੁਸ਼ਤੀ ਨੂੰ ਜਿੱਤਣ ਲਈ। ਇੱਕ ਪਾਸੇ vinayak ਹੈ ਤੇ ਉੱਪਰਲੇ ਪਾਸੇ ਆ ਕੌਣ ਹੈ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਇਹ ਤਾਲਬ ਆ ਬਾਬਾ ਫਲਾਹੀ ਵਾਲਾ। ਕੁਸ਼ਤੀ ਸਿਰੇ ਦੀ ਹੈ। ਇੱਕ ਸੂਰਜ ਅੱਗ ਵਰਸਾਵੇ, ਧੁੱਪਾਂ ਜੇਠ ਹਾੜ ਦੀਆਂ, ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ। ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਦੇਖ ਲੈ ਮੁੱਲ ਸਖਤ ਮਿਹਨਤਾਂ ਲਾਈਆਂ ਦਾ। ਅੱਜ ਸਖਤ ਮਿਹਨਤਾਂ ਦਾ ਮੁੱਲ ਹੈ। ਕੁਸ਼ਤੀ ਕੌਣ ਜਿੱਤੇਗਾ, ਸ਼ੱਕ ਤਾਂ ਰਹਿਣੀ ਹੈ। ਇਹ denowal kalan ਦਾ shinj mela ਬਾਬਾ ਜੀ, ਅੱਜ ਧੱਕ ਤਾਂ ਪੈਣੀ ਹੈ, ਅੱਜ ਤਾਂ ਪੂਰੀ ਧੱਕ ਪਈ ਹੈ। ਕੁਸ਼ਤੀ ਚੋਟੀ ਦੀ ਆ ਦੋਨਾਂ ਪਹਿਲਵਾਨਾਂ ਵਿਚਕਾਰ, ਇੱਕ ਪਾਸੇ ਤਾਲਬ ਤੇ ਦੂਜੇ ਪਾਸੇ ਆ ਗੱਭਰੂ ਨੌਜਵਾਨ ਅਬਨਾਈਕ ਹੈ। ਇੱਧਰ ਫੜਿਆ ਝਾਂਜਰਾਂ ਵਾਲਾ ਗਿੱਟਾ ਕਿ ਤੇਰੇ ਗੁੱਟ ਨੂੰ ਕੜਾ ਸਰਦਾਰ ਨਹੀਂ ਐ, ਅੱਜ ਡਾਇਮੰਡ ਦੀ ਝਾਂਜਰ ਪਾਵਾਂਗੇ, ਅੱਜ ਤਾਂ ਕੰਮ ਸਿਰੇ ਦਾ ਕਰਕੇ ਦਿਖਾਵਾਂਗੇ, ਅੱਜ ਫੈਸਲੇ ਆਰ ਪਾਰ ਦੇ ਦਿਖਾਵਾਂਗੇ। ਉੱਪਰਲੇ ਪਾਸੇ ਤਾਲਬ ਹੈ, ਹੇਠਲੇ ਪਾਸੇ ਆ ਅਬਨਾਈਕ ਆ ਗੱਭਰੂ ਨੌਜਵਾਨ, ਇਹ ਵੀ ਯੂਪੀ ਵਾਲਾ ਆ ਵੱਡਾ ਮੱਲ ਹੈ। ਕੁੰਡੀਆਂ ਦੇ ਸਿੰਗ ਫਸਣ ਵਾਲੀ ਆ ਕੁਸ਼ਤੀ ਹੈ। ਜ਼ੋਰ ਜਵਾਨੀ ਦੇ ਮੁਕਾਬਲੇ ਹੈ ਕਿ ਜਦੋਂ ਘਰ ਵਿੱਚ ਪੁੱਤ ਦਾ ਜਨਮ ਹੁੰਦਾ, ਮਾਪੇ ਪਾਲਦੇ ਨਾਲ ਪਿਆਰ ਮਿੱਤਰੋ, ਖੁਸ਼ੀ ਮਾਪਿਆਂ ਨੂੰ ਉਦੋਂ ਫਿਰ ਹੋਰ ਚੜ੍ਹਦੀ ਜਦੋਂ ਪੁੱਤ ਭਲਵਾਨੀ ਲਈ ਹੋ ਜੇ ਤਿਆਰ ਮਿੱਤਰੋ, ਉਹ ਕਿਸੇ ਉਸਤਾਦ ਦੀ ਨਿਗਾਹ ਚੜ੍ਹ ਜਾਏ, ਉਹ ਦਿੰਦੇ ਨੇ ਫਿਰ ਤਰਾਸ਼ ਮਿੱਤਰੋ। ਇੱਦਾਂ ਬਿਨਗ ਮਾਵਾਂ ਦੇ ਬਲੀ ਪੁੱਤ ਬਣ ਜਾਂਦੇ ਨੇ ਸੁਪਰ ਸਟਾਰ ਮਿੱਤਰੋ। ਇਹ ਸੁਪਰ ਸਟਾਰ ਭਲਵਾਨ ਆ ਜਿਹੜੇ ਇਸ ਸਮੇਂ ਖਾੜੇ ਦੇ ਵਿੱਚ ਝੰਡੀ ਦੀ ਵੱਡੀ ਕੁਸ਼ਤੀ ਲੜ ਰਹੇ ਹੈ। ਉੱਪਰਲੇ ਪਾਸੇ ਤਾਲਬ ਹੈ, ਹੇਠਲੇ ਪਾਸੇ ਆ ਅਬਨਾਈਕ ਹੈ, ਕਹਿੰਦੇ ਯੂਪੀ ਵਾਲਾ। ਖਾੜਾ ਮਾਲੋ ਮਜਾਰਾ, ਕੁਸ਼ਤੀ ਸਿਰੇ ਦੀ ਹੈ ਦੋਨਾਂ ਪਹਿਲਵਾਨਾਂ ਵਿਚਕਾਰ। ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ। ਮਾਰੋ ਦਾ ਪੇਜ, ਕਰੋ ਕੁਸ਼ਤੀ ਦਾ ਫੈਸਲਾ। ਜ਼ੋਰ ਜਵਾਨੀ ਦੇ ਮੁਕਾਬਲੇ ਹੈ ਕਿ ਰਸ ਮਾਂ ਦੀ ਚੂਰੀ ਦਾ, ਬਾਪੂ ਕੁੱਟ ਬਦਾਮ ਖਿਲਾਉਂਦਾ, ਭੈਣ ਦੁੱਧ ਪਿਲਾਉਂਦੀ ਐ, ਮਾਲਿਸ਼ ਛੋਟੇ ਤੋਂ ਕਰਵਾਉਂਦਾ। ਪੰਮਿਆਂ ਤੱਕ ਖਾੜਿਆਂ 'ਚ ਆ ਗੱਭਰੂ ਵੱਖਰੇ ਜ਼ੋਰ ਦਿਖਾਉਂਦਾ। ਅੱਜ ਜ਼ੋਰ ਵੀ ਵੱਖਰੇ ਐ, ਅੱਜ ਮੁਕਾਬਲੇ ਵੀ ਚੋਟੀ ਦੇ ਐ, ਅੱਜ ਕੁੰਡੀਆਂ ਦੇ ਸਿੰਗ ਫਸੇ ਐ। ਆ denowal kalan ਦਾ ਪੰਜਾਬ ਦਾ ਸਿਰ ਕੱਢਵਾਂ ਆ ਸਾਲਾਨਾ shinj mela, ਲੱਖਾਂ ਦਾਦਿਆਂ ਦੀ ਰਹਿਮਤ ਹੈ, ਗੁਰੂ ਪੀਰਾਂ ਫਕੀਰਾਂ ਦੀ ਅਪਾਰ ਕਿਰਪਾ ਹੈ। 1500 ਰੁਪਈਆ ਇਸ ਕੁਸ਼ਤੀ ਦੇ ਬਾਬਾ ਜੀ ਨੇ ਲਾਤਾ, ਜਿਹੜਾ ਮੱਲ ਜਿੱਤੇਗਾ 1500 ਰੁਪਈਆ ਦਿੱਤਾ ਜਾਏਗਾ।
ਸਾਡੇ ਸਤਿਕਾਰਯੋਗ ਕਮੈਂਟੇਟਰ ਸਾਹਿਬ ਬਿੱਟੂ ਰੋਡ ਜੀ ਤੇ ਸਤਪਾਲ ਖੜਿਆਲ ਸਾਨੂੰ ਸਟੇਜ ਤੇ ਸੰਪਰਕ ਕਰਨ ਜੀ। ਸਾਡੇ ਸਤਿਕਾਰਯੋਗ ਜੀ ਜਿਨ੍ਹਾਂ ਨੇ ਬਾਬਾ ਜੀ ਦੇ
ਮਗਰ kabaddi ਦੀਆਂ ਟੀਮਾਂ ਬਿਲਕੁਲ ਤਿਆਰ ਰੱਖੋ। 15 ਮਿੰਟ ਦਾ ਸਮਾਂ ਇਸ ਕੁਸ਼ਤੀ ਦਾ ਜਿਹੜਾ ਹੋ ਚੁੱਕਾ ਜੀ। ਕੰਟੀਨਿਊਸ 15 ਮਿੰਟ ਦਾ ਸਮਾਂ ਜਿਹੜਾ ਹੈ ਇਸ ਕੁਸ਼ਤੀ ਦਾ ਹੋ ਚੁੱਕਾ ਹੈ। Talib Baba Falahi ਤੇ ਨਾਲ ਆਹ ਕੁਸ਼ਤੀ ਜਿਹੜੀ ਚੋਟੀ ਦੀ ਇਸ ਸਮੇਂ ਆਹ ਬਣਾਤਾ ਮੋਰ ਗੱਭਰੂ ਨੌਜਵਾਨ ਨੇ। ਇਹ ਕੌਣ ਹੈ? ਇਹ ਤਾਲਬ ਆ ਬਾਬਾ ਫਲਾਈ ਵਾਲਾ। ਤੇ ਹੇਠਲੇ ਪਾਸੇ ਅਬਨਾਇਕ ਕਹਿੰਦੇ ਆ ਯੂਪੀ ਵਾਲਾ ਵੀ ਅੱਜ ਸਿਰਾ ਕਰਾਉਂਦਾ ਹੈ। ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ, ਜ਼ੋਰ ਜਵਾਨੀ ਦਾ ਮੁਕਾਬਲਾ ਹੈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਰੱਖੀ ਨਾ ਤੂੰ ਦਿਲ 'ਚ ਭੁਲੇਖਾ, ਆਹ ਰੋਲ ਦਿੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ।
ਤੇ ਅਸੀਂ ਅੱਜ ਖਰੇ ਤੋਂ ਖਰੇ। ਮੈਦਾਨ 'ਚ ਚੱਲ ਰਹੀ ਕੁਸ਼ਤੀ Talib Baba Falahi ਤੇ Vinayak UP. ਲੱਗਿਆ ਹੋਇਆ ਦੋਨਾਂ ਪਹਿਲਵਾਨਾਂ ਦਾ ਮਣਾ ਮੁਹੀ ਜ਼ੋਰ ਹੈ। ਸੋ
ਹਾਂਜੀ, 2000 ਬਾਬਾ ਜੀ ਨੇ ਇਸ ਕੁਸ਼ਤੀ ਤੇ ਲਾਤਾ ਜੀ। ਜਿਹੜਾ ਮੱਲ ਜਿੱਤੇਗਾ 2000 ਰੁਪਈਆ ਇਸ ਕੁਸ਼ਤੀ ਤੇ ਦਿੱਤਾ ਜਾਏਗਾ। ਉੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੱਥੇ ਸਾਡੇ ਖੇਡ ਮੇਲੇ ਦੀ ਜਿੰਦ ਜਾਨ, ਸਾਡੇ ਹਲਕੇ ਦਾ ਮਾਣ, ਸਾਡੇ ਐਮਪੀ ਸਾਹਿਬ ਮਲਵਿੰਦਰ ਸਿੰਘ ਜੀ ਕੰਗ ਸਾਹਿਬ ਹਲਕਾ ਅਨੰਦਪੁਰ ਸਾਹਿਬ ਪੁੱਜੇ ਹੈ। ਨਾਲ ਹੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ, OSD Jai Kishan Rauri, deputy commissioner Vidhan Sabha Punjab, ਉਹ ਵੀ ਸਾਡੇ ਖੇਡ ਮੇਲੇ 'ਚ ਪੁੱਜੇ ਹੈ। ਅਸੀਂ ਬਲਦੀਪ ਸਿੰਘ ਜੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਹਰਵਿੰਦਰ ਸਿੰਘ ਜੀ, ਕਮਲਜੀਤ ਸਿੰਘ ਜੀ ਜੱਸੋਵਾਲ ਤੇ ਕਿਸਾਨ ਆਗੂ ਸਾਰੇ ਖੇਡ ਮੇਲੇ 'ਚ ਪੁੱਜੇ ਹੈ। ਆਹ ਕੁਸ਼ਤੀ ਸਿਰੇ ਦੀ ਹੈ, ਆਹ ਮੁਕਾਬਲਾ ਚੋਟੀ ਦਾ ਹੈ। ਇੱਕ ਪਾਸੇ ਚੜ੍ਹਦੀ ਬਰੇਸ ਵਾਲਾ ਗੱਭਰੂ ਨੌਜਵਾਨ ਹੈ Talib Baba Falahi ਤੇ ਅਬਨਾਇਕ ਕਹਿੰਦੇ ਆਹ ਯੂਪੀ ਵਾਲਾ ਮਾਲੋ ਮਜਾਰੇ ਵਾਲਾ। ਹੁਣ ਕੌਣ ਫੈਸਲਾ ਕਰਦਾ ਹੈ ਕਿ ਮੋਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਟੰਗੀ ਲਾ ਕੇ ਡੇਗਣ ਦਾ। ਉਹ ਰਾਜੇ ਖੇਲੇ ਅੜਬ ਪੰਜਾਬੀ ਤੇ ਜਿਗਰਾ ਰੱਖਦੇ ਖੇਡਣ ਦਾ। ਅੱਜ ਜਿਗਰੇ ਬੁਲੰਦ ਹੈ, ਮੁਕਾਬਲਾ ਚੋਟੀ ਦਾ, ਸਮਾਂ ਦੇਖਿਆ ਜਾ ਰਿਹਾ ਹੈ। ਭਲਵਾਨੀ ਭਗਤੀ ਦਾ ਨਾਂ ਹੈ, ਤਪੱਸਿਆ ਦਾ ਨਾਂ। ਇੱਕ ਇੱਕ ਮਿੰਟ ਘੰਟੇ ਵਾਂਗੂ ਭਲਵਾਨਾਂ ਦਾ ਲੰਘਦਾ। ਆਹ ਲੱਗਾ ਹੋਇਆ ਪੂਰਾ ਜ਼ੋਰ, ਉੱਪਰਲੇ ਪਾਸੇ ਤਾਲਬ ਤੇ ਹੇਠਲੇ ਪਾਸੇ ਆ ਅਬਨਾਇਕ ਆ ਕਹਿੰਦੇ ਯੂਪੀ ਵਾਲਾ। ਅੱਜ ਕੁੰਡੀਆਂ ਦੇ ਸਿੰਗ ਫਸਣ ਵਾਲੀ ਆ ਚੋਟੀ ਦੀ ਕੁਸ਼ਤੀ ਐ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਐ, ਪਰ ਦੱਬਦਾ ਕਿੱਥੇ ਐ, ਪਰ ਦੱਬਦਾ ਕਿੱਥੇ ਐ।
ਪਰ ਦੱਬਦਾ ਕਿੱਥੇ ਐ?
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਰਪੰਚ ਗੁਰਮੀਤ ਸਿੰਘ ਜੀ ਭਾਊ ਦੌਲਤਪੁਰ, ਦੰਗਲ ਕਮੇਟੀ, ਪੱਤਰਕਾਰ ਸਾਡੇ ਮਾਸਟਰ ਜੀ, ਬਹੁਤ ਬਹੁਤ ਧੰਨਵਾਦ। ਵੱਡੇ ਮਾਣ ਸਨਮਾਨ ਪੰਜਾਬੀ ਬੋਲਾਂ ਦਾ 2000 ਇਸ ਕੁਸ਼ਤੀ ਦੇ ਬਾਬਾ ਜੀ ਨੇ ਲਾਇਆ। ਬਾਈ ਦਰਸ਼ਕ ਵੀਰੋ, ਜੇ ਕੁਸ਼ਤੀ ਵਧੀਆ ਲੱਗੀ ਇੱਕ ਵਾਰੀ ਲੱਖਾਂ ਦਾਦਿਆਂ ਦੇ ਨਾਂ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ। ਇਹ ਸਿਰੇ ਦੀ ਕੁਸ਼ਤੀ ਹੈ, ਇਹ ਸਿਰੇ ਦਾ ਦੰਗਲ ਅੱਜ ਕਹਿੰਦੇ denowal kalan ਦੀ ਧਰਤੀ ਤੇ ਹੈ। ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ ਆ ਪਹਿਲਵਾਨਾਂ ਨੇ ਸਿਰਾ ਕਰਾਤਾ। ਇੱਕ ਪਾਸੇ Vinayak ਹੈ, ਦੂਜੇ ਪਾਸੇ ਤਾਲਬ ਹੈ। ਕੁਸ਼ਤੀ ਸਿਰੇ ਦੀ ਦੋਨਾਂ ਪਹਿਲਵਾਨਾਂ ਵਿਚਕਾਰ ਹੈ। ਪੱਟਾਂ ਤੇ ਪਾਈਆਂ ਹੋਈਆਂ ਮੋਰਨੀਆਂ, ਵੱਜਦੀਆਂ ਪੱਟਾਂ ਤੇ ਥਾਪੀਆਂ, ਕਿ ਥਾਪੀ ਪੱਟਾਂ ਉੱਤੇ ਕਾਹਨੂੰ ਤੂੰ ਮਾਰਦਾ, ਪਤਾ ਲੱਗ ਜਾਣਾ ਤੋਲੇ ਹੋਏ ਭਾਰ ਦਾ। ਮੋਹਰੇ ਟੱਕਰ ਗਿਆ ਕੋਈ ਭੈੜੇ ਪਰਿਵਾਰ ਦਾ ਤੇ ਫੇਰ ਨਹੀਂ ਉਹ ਜੀ ਲੱਗਦਾ। ਘੋੜੀ ਘੋੜੀਆਂ ਚ ਭਜਾ ਕੇ ਭਾਵੇਂ ਦੇਖ ਲਈ, ਘਰੇ ਬੈਠੇ ਪਤਾ ਕੀ ਲੱਗਦਾ। ਅੱਜ ਤਾਂ denowal kalan ਦੇ shinj mela 'ਚ ਹੀ ਪਤਾ ਲੱਗਣਾ, ਕੁਸ਼ਤੀ ਸਿਰੇ ਦੀ ਹੈ। ਇੱਕ ਪਾਸੇ Vinayak ਹੈ ਤੇ ਦੂਜੇ ਪਾਸੇ ਆ ਤਾਲਬ ਹੈ, ਆ ਤਾਲਬ ਹੈ, ਆ ਤਾਲਬ ਹੈ।
ਬੱਲੇ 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 ਬੱਲੇ, ਉਹ ਤਾੜੀ ਲਾ ਦਿਓ ਦਰਸ਼ਕ ਵੀਰੋ, ਤਾੜੀ। ਉਹ ਬੱਲੇ ਬੱਲੇ ਹੋ ਗਈ, ਬਹਿ ਜਾ ਬਹਿ ਜਾ ਬਾਬਾ ਜੀ, ਬੱਲੇ ਬੱਲੇ ਹੋ ਗਈ।
ਅੱਜ ਤਾਂ ਬੱਲੇ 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 ਸਿਰਾ ਹੀ ਹੋ ਗਿਆ।
ਉਹ ਤਾੜੀ ਲਾ ਦਿਓ ਦਰਸ਼ਕ ਵੀਰੋ, ਤਾੜੀ।
ਬਾਈ ਦਰਸ਼ਕ ਵੀਰੋ,
ਉਹ ਬਿੱਲੀਓ ਅੱਖਾਂ 'ਚ ਸੁਰਮਾ ਪਾਇਆ, ਲੁੱਟ ਲਿਆ ਸਾਰਾ ਸ਼ਹਿਰ ਗੁਰਾਇਆ। ਉਹ ਨੀ ਤੂੰ ਚਾਂਦੀ ਦਾ ਤਵੀਤ ਕਾਹਤੋਂ ਪਾਇਆ, ਨੀ ਮੁੰਡਿਆਂ ਦੇ ਦਿਲ ਲੁੱਟ ਲਏ। ਅੱਜ ਮੇਲਾ ਲੁੱਟਿਆ ਜਾਣਾ ਹੈ।
ਅੱਜ ਤਾਂ ਦਿਲ
ਲਓ ਤਾੜੀ ਲਾ ਦਿਓ।
ਅੱਜ ਤਾਂ ਸਿਰਾ ਹੀ ਹੋ ਗਿਆ denowal kalan ਦੀ ਧਰਤੀ ਤੇ। ਪੰਜਾਬ ਦਾ ਨੰਬਰ 1 ਦੰਗਲ ਸਾਡੇ ਬਿੱਟੂ ਬਾਬਾ ਜੀ, ਗੁਰੂ ਨੂੰ ਸਾਧ ਸੰਗਤ, NRI ਵੀਰਾਂ ਦਾ ਵੱਡਾ ਸਹਿਯੋਗ ਹੈ। ਇਲਾਕੇ ਦੀਆਂ ਦੰਗਲ ਕਮੇਟੀਆਂ, ਸਰਪੰਚ ਸਾਹਿਬਾਨਾਂ ਦਾ, ਲੀਡਰ ਸਾਹਿਬਾਨਾਂ ਦਾ ਇੱਥੇ ਪੁੱਜਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਹ ਵੱਡੀ ਕੁਸ਼ਤੀ ਹੈ, ਇੱਕ ਪਾਸੇ ਤਾਲਬ ਹੈ, ਆ ਦੂਜੇ ਪਾਸੇ Vinayak ਹੈ ਯੂਪੀ ਵਾਲਾ। ਅੱਜ ਪੰਜਾਬ ਦੀ ਧਰਤੀ ਹੈ, ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ, ਆ ਲੱਗਾ ਹੋਇਆ ਪੂਰਾ ਜ਼ੋਰ ਹੈ। ਕੌਣ ਕੁਸ਼ਤੀ ਦਾ ਫੈਸਲਾ ਕਰਦਾ ਹੈ?
ਮਾਰ ਦਿਓ ਤਾੜੀ ਦਰਸ਼ਕ ਵੀਰੋ, ਬਹਿ ਜਾ ਬਹਿ ਜਾ ਹੋ ਗਈ। ਓ ਬੱਲੇ ਬੱਲੇ ਬੱਲੇ, talib baba falahi ਤੇ Vinayak UP। ਮਾਰੋ ਦਾ ਪੇਚ ਪਹਿਲਵਾਨੋ, ਕਰੋ ਝੰਡੀ ਦੀ ਕੁਸ਼ਤੀ ਦਾ ਫੈਸਲਾ।
ਲਓ ਜੀ, ਸਿਰਾ ਹੀ ਹੋ ਗਿਆ ਦਰਸ਼ਕ ਵੀਰੋ।
ਦਰਸ਼ਕ ਵੀਰ ਵੀ ਪੂਰੇ ਖੁਸ਼ ਨੇ, ਪੂਰੇ ਖੁਸ਼ ਨੇ ਦਰਸ਼ਕ ਵੀਰ। ਅੱਜ ਮੁੱਲ ਮੋੜਿਆ ਜਾ ਰਿਹਾ ਹੈ।
ਮੁੱਲ ਮੁੜ ਗਿਆ ਅੱਜ denowal shinj mela ਦੇ ਵਿੱਚ। Talib Baba Falahi ਤੇ Vinayak UP ਚੋਟੀ ਦੇ ਪਹਿਲਵਾਨ, ਮੜਾ ਮੁਹੀ ਜ਼ੋਰ ਲੱਗ ਚੁੱਕਿਆ ਦੋਨਾਂ ਪਹਿਲਵਾਨਾਂ ਦਾ। ਸਮਾਂ ਵੀ ਬੀਤਦਾ ਜਾ ਰਿਹਾ ਹੈ। ਦੇਖਦੇ ਕਿਹੜਾ ਪਹਿਲਵਾਨ ਦਾਅ ਪੇਚ ਲਾ ਕੇ ਝੰਡੀ ਦੀ ਕੁਸ਼ਤੀ ਦਾ ਆਰ ਪਾਰ ਫੈਸਲਾ ਕਰਦਾ ਹੈ। ਫੈਸਲਾ ਵੀ ਆਰ ਪਾਰ ਲੈਣਾ ਹੈ, ਬਾਬਾ ਜੀ ਦਾ ਅਟੱਲ ਫੈਸਲਾ ਹੈ।
ਰੁਕੋ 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 ਮੇਰੇ ਵੀਰ, ਇੱਕ ਮਿੰਟ ਰੁਕਿਓ ਜਰਾ। ਆਜੋ ਆਜੋ, ਇੱਧਰ ਸੈਂਟਰ ਵੱਲ ਨੂੰ ਆਜੋ। ਸਾਡੇ ਬਾਬਾ ਜੀ ਪਹਿਲਵਾਨ ਬਘੇਲ ਸਿੰਘ ਜੀ ਲੱਲੀਆਂ। ਲਓ ਜੀ, ਪੁਆਇੰਟ ਤੇ ਕੁਸ਼ਤੀ ਆਵੀ ਪਹਿਲਵਾਨੋ। ਦਰਸ਼ਕ ਵੀਰੋ, ਜੇ ਕੁਸ਼ਤੀ ਦਾ ਸਵਾਦ ਆਇਆ, ਇੱਕ ਵਾਰੀ ਦਾਦਿਆਂ ਦੇ ਨਾਂ ਤੇ ਖੁੱਲ ਕੇ ਤਾੜੀ ਮਾਰਿਓ। ਹੁਣ ਪੁਆਇੰਟ ਤੇ ਕੁਸ਼ਤੀ ਹੈ। ਇਹ ਦੁਆਬੇ ਦਾ denowal kalan ਦਾ shinj mela, ਜਿੱਥੇ ਕੁਸ਼ਤੀ ਬਰਾਬਰ ਨਹੀਂ ਕਰਾਈ ਜਾਂਦੀ। ਦੁਨੀਆ ਦੀ ਕੋਈ ਖੇਡ ਨਹੀਂ ਜਿਹਦਾ ਫੈਸਲਾ ਨਹੀਂ ਹੁੰਦਾ। ਐਡੇ ਐਡੇ ਨਾਮ ਦੇ ਨੇ, ਕੁਸ਼ਤੀਆਂ ਬਰਾਬਰ ਛਡਾ ਦਿੰਦੇ ਆ, ਪਰ ਇਹ ਕਮੇਟੀ ਚਾਹੁੰਦੀ ਹੈ ਕਿ ਹਾਰ ਜਿੱਤ ਜਿਹੜੀ ਲਾਜ਼ਮੀ ਹੋਵੇ। ਹੁਣ ਪੁਆਇੰਟ ਤੇ ਕੁਸ਼ਤੀ ਹੈ। ਇੱਕ ਵਾਰੀ ਪਾਣੀ ਪੀ ਲਓ, ਮਿੱਟੀ ਲਾ ਲਓ, ਮੁੜ ਕੇ ਚੱਲਦੀ ਕੁਸ਼ਤੀ ਦੇ ਵਿੱਚ ਫਿਰ ਭਲਵਾਨ ਰੁਕਣਗੇ ਨਹੀਂ। ਪੁਆਇੰਟ ਬਣਾਉਣ ਲਈ ਅੰਤਰਰਾਸ਼ਟਰੀ ਰੂਲ ਮੁਤਾਬਕ ਮੱਲ ਦੇ ਗੋਡੇ ਲਵਾ ਕੇ ਪਹਿਲਵਾਨ ਪਿੱਛੇ ਲੱਕ ਤੇ ਆ ਗਿਆ, ਸਮਝ ਲਓ ਪੁਆਇੰਟ ਬਣ ਗਿਆ। ਹੁਣ ਜਿੰਨਾ ਜ਼ੋਰ 25 ਮਿੰਟ 'ਚ ਮੱਲਾਂ ਨੇ ਲਾਇਆ, ਹੁਣ 5 ਮਿੰਟ ਦੇ ਵਿੱਚ ਜਿੱਥੇ ਪੁਆਇੰਟ ਬਣ ਗਿਆ, ਉੱਥੇ ਕੁਸ਼ਤੀ ਦਾ ਇਹ ਆਰ ਪਾਰ ਦਾ ਫੈਸਲਾ ਮੰਨਿਆ ਜਾਏਗਾ।
ਫੈਸਲਾ ਹੋਣਾ ਹੈ। ਲੋ ਲੱਗ ਗਿਆ ਪਹਿਲਵਾਨਾਂ ਦਾ ਮਣਾ ਮੁਹੀ ਜ਼ੋਰ ਹੈ। ਪੁਆਇੰਟ ਤੇ ਕੁਸ਼ਤੀ ਹੈ, 25 ਮਿੰਟ ਬੀਤ ਚੁੱਕੇ ਨੇ। ਸੋ ਨਾਲ ਦੀ ਨਾਲ ਦੇ ਦਿਓ ਤਾੜੀ ਦਰਸ਼ਕ ਵੀਰੋ, ਹੌਸਲਾ ਵੱਧਦਾ ਪਹਿਲਵਾਨਾਂ ਦਾ।
ਮਾਰ ਦਿਓ ਜ਼ੋਰਦਾਰ ਤਾੜੀਆਂ। ਹੁਣ ਪੁਆਇੰਟ ਤੇ ਕੁਸ਼ਤੀ ਹੈ, ਹੁਣ ਤਾਂ ਦੇਖਦੇ ਕੌਣ।
ਹੋ ਜਾਏ ਫੈਸਲਾ ਝੰਡੀ ਦੀ ਕੁਸ਼ਤੀ ਦਾ, ਆਰ ਪਾਰ ਫੈਸਲਾ ਲੈਣਾ ਬਾਬਾ ਜੀ ਕਹਿੰਦੇ। ਇਸ ਤੋਂ ਬਾਅਦ kabaddi ਦਾ ਫਾਈਨਲ ਮੈਚ ਵੀ ਕਰਵਾਇਆ ਜਾਵੇਗਾ। ਸੋ
ਲਓ ਜੀ, ਘੁੰਮ ਫਿਰ ਕੇ ਮੇਰੇ ਵੀਰ, ਪ੍ਰੈਸ ਰਿਪੋਰਟਰ ਵੀਰ, ਕੈਮਰੇ ਵਾਲੇ, ਘੁੰਮ ਫਿਰ ਕੇ ਜਰਾ। ਉਹ ਬੱਲੇ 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 ਬੱਲੇ, ਉਹ ਬੱਲੇ, ਬਈ ਤਾੜੀਆਂ, ਉਹ ਤਾੜੀਆਂ, ਬਈ ਤਾੜੀਆਂ ਵੱਜਣੀਆਂ ਚਾਹੀਦੀਆਂ।
ਬੱਲੇ ਬੱਲੇ, ਓ ਤਾੜੀਆਂ ਲਾ ਦਿਓ, ਬਹਿ ਜਾ ਬਹਿ ਜਾ, ਹੋ ਗਈ ਬਾਬਾ ਜੀ, ਬਹਿ ਜਾ ਬਹਿ ਜਾ।
ਬਾਬਾ ਜੀ, ਕੀ ਹੋ ਗਿਆ? ਆ ਤਾਂ ਸਿਰਾ ਹੀ ਹੋ ਗਿਆ, ਆ ਤਾਂ ਸਿਰੇ ਦੀ ਗੱਲ ਹੈ।
ਓ ਬੱਲੇ, ਓ ਬੱਲੇ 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 ਬੱਲੇ,
ਆ ਦੇਖਦੇ ਕਿ ਗੱਭਰੂ ਨੌਜਵਾਨ ਹੁਣ ਪੁਆਇੰਟ ਕੌਣ ਬਣਾਉਂਦਾ, ਪੁਆਇੰਟ ਕੌਣ ਬਣਾਉਂਦਾ? ਆ ਹੋਏ ਹੋਏ ਹੋਏ,
ਓ ਸਿਰਾ ਹੀ ਹੋ ਗਿਆ, ਓ ਸਿਰਾ ਹੀ ਹੋ ਗਿਆ, ਸਿਰਾ ਹੀ Vinayak UP.
ਲਓ ਜੀ, ਕੋਸ਼ਿਸ਼ ਭਾਵੇਂ ਤਾਲਬ ਨੇ ਕੀਤੀ ਆ।
ਬਹੁਤ ਅੱਛੀ ਜੀ, ਬਹੁਤ ਅੱਛੀ ਪਹਿਲਵਾਨ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਆਰ ਪਾਰ ਕੁਸ਼ਤੀ ਦਾ ਫੈਸਲਾ ਹੋਇਆ ਜੀ, ਦੋਨਾਂ ਪਹਿਲਵਾਨਾਂ ਦਾ ਮਣਾ ਮੁਹੀ ਜ਼ੋਰ ਲੱਗਿਆ।
ਆਓ ਜੀ, kabaddi ਦੇ ਫਾਈਨਲ ਮੈਚ ਦੀਆਂ ਦੋਨੇ ਟੀਮਾਂ ਆ ਜਾਓ ਮੈਦਾਨ 'ਚ, ਜਲਦੀ ਆ ਜਾਓ ਜੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਕੈਡਮੀ ਫਤਿਹਗੜ੍ਹ ਸਾਹਿਬ ਦੀ ਟੀਮ ਮੈਦਾਨ ਦੇ ਵਿੱਚ ਪੁੱਜ ਗਈ ਹੈ। ਗੁਰੂ ਗੋਬਿੰਦ ਸਿੰਘ kabaddi ਕਲੱਬ ਮਾਛੀਵਾੜੇ ਦੀ ਟੀਮ ਟੋਨੀ ਵੀਰ ਨੂੰ ਬੇਨਤੀ ਕੋ ਵੀ ਮੈਦਾਨ ਦੇ ਵਿੱਚ ਲਾ ਕੇ। ਚੂਨੇ ਵਾਲੇ ਵੀਰਾਂ ਨੂੰ ਬੇਨਤੀ, ਸੈਂਟਰ ਲਾਈਨ ਤੇ ਇੱਕ ਵਾਰੀ ਕਲੀ ਪਾ ਦਿਓ ਜੀ। ਸੈਂਟਰ ਲਾਈਨ ਤੇ, ਸਾਈਡਾਂ ਵਾਲੀ ਲਾਈਨ ਤੇ ਇੱਕ ਵਾਰੀ ਕਲੀ ਵਾਲੇ ਨੌਜਵਾਨਾਂ ਵੀਰਾਂ ਨੂੰ ਬੇਨਤੀ ਕਿ ਸੇਵਾ ਕਰੋ। ਬਾਈ ਦਰਸ਼ਕ ਵੀਰੋ, ਜੇ kabaddi ਦੇ ਮੈਚ ਕੁਸ਼ਤੀਆਂ ਵਧੀਆ ਲੱਗੀਆਂ, ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ।
ਹੈਲੋ, ਜੇ ਕੁਸ਼ਤੀ ਵਧੀਆ ਲੱਗੇ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। Vinayak ਨੇ denowal ਦੀ ਅੱਜ ਵੱਡੀ ਛਿੰਝ ਜਿੱਤ ਲਈ ਹੈ। ਬਿੱਟੂ ਬਾਬਾ ਜੀ ਨੇ ਝੰਡੀ ਹੈ ਜਿਹੜੀ ਉਹ ਜੇਤੂ ਪਹਿਲਵਾਨ ਨੂੰ ਸਜਾ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ।